ਮੇਰੇ ਵਾਲੇ ਮੰਜੇ 'ਤੇ ਤਾਂ ਨਹੀਂ ਬੈਠੇ? ਨਾ। ਧਰ ਲੋ ਫਿਰ ਚਾਹ, ਪੰਮਾ ਬਾਈ ਜੀ ਆਏ ਨੇ।
ਜੇ ਤੈਨੂੰ ਹਾਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ।
ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ। ਹਾਂ।
ਇਹਦਾ ਜਵਾਬ ਪੰਮਾ ਦਊਗਾ ਤਾਂ ਬੈਟਰ ਆ। ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ। ਮੈਂ ਰੱਖ ਸਕਦਾ ਹੀ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ। ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ Geje ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਦੇਖਿਓ ਜਾ ਕੇ, ਰਿਵਿਊ ਪਾਓ, ਵਧੀਆ ਵਧੀਆ ਲਿਖੋ। 15 ਸਾਲ ਲੱਗੇ ਨੇ। 2010-11 ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, VFX ਬੜੇ ਡਰਾਮੇ ਹੋਏ ਨੇ। ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ।
ਰਾਈਟ, ਸੋ ਭਾਜੀ, ਜੇਲ੍ਹ ਦੇ ਵਿੱਚ ਮੈਂ ਜਾਣਨਾ ਚਾਹੁੰਦਾ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸੀਨ ਸ਼ੂਟ ਕਰਨ ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ ਜੀ, ਸਾਰਾ ਕੁਝ ਵਧੀਆ ਰਿਹਾ ਹੈ।
ਇਹ ਸਮਝਣਾ ਹੀ ਪੈਣਾ ਘਰੇ ਜਾ ਕੇ।
ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ। Thank you, thank you brother, thank you. ਤੁਹਾਨੂੰ ਵਧੀਆ ਲੱਗਿਆ ਸੀਨ ਬਸ, thank you. ਚਲੋ
ਰਾਈਟ, ਸੋ ਸਾਹਿਬ।
ਚਲੋ, thank you. ਮੈਂ ਹੁਣ ਕੋ ਬੋਲਣ ਬੋਲਣਾ ਹਿਸਾਬ ਜਿਹਾ ਰਿਹਾ ਨਹੀਂ। ਚਲਿਏ
ਆਡੀਅੰਸ ਵੱਲੋਂ ਤੁਹਾਨੂੰ ਪਿਆਰ ਮਿਲ ਰਿਹਾ।
ਬਸ ਅਪੀਲ ਇਹੀ ਆ ਜੀ, ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ। ਜਿਹਨਾਂ ਨੇ ਨਹੀਂ ਦੇਖੀ, ਦੇਖਿਓ ਜਾ ਕੇ, ਰਿਵਿਊ ਪਾਓ, ਵਧੀਆ ਵਧੀਆ ਲਿਖੋ। 15 ਸਾਲ ਲੱਗ ਗਏ ਨੇ। 2010-11 ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ। ਬੜੀ ਮਿਹਨਤ ਕੀਤੀ ਆ, ਤੁਸੀਂ ਦੇਖ ਹੀ ਲਿਆ ਹਿਸਾਬ ਦਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਹੋਏ ਸੀ, ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, VFX ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ, ਸਪੋਰਟ ਕਰਿਓ। Thank you so much.
Sargun ਜੀ ਆਏ ਨੇ ਜੀ।
Sir.
Sargun ਜੀ, ਸਰਗੁਣ ਜੀ ਦੱਸਣਗੇ। ਵਾਰਨਿੰਗ ਜਿਹੀ ਫਿਲਮ ਐਕਚੁਅਲੀ ਮੈਂ ਨਾ ਸੋਚ ਰਹੀ ਸੀ, ਮੈਂ ਕਿਹਾ ਯਾਰ ਮੈਂ ਵਾਰਨਿੰਗ ਦੇਖਣ ਜਾ ਰਹੀ ਹਾਂ, ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ। ਮੈਂ ਇੰਟਰਵਲ 'ਚ ਉੱਠੀ ਤਾਂ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ। ਹਾਂ। Pamma.
ਮੈਂ ਦੋ ਚਾਰ ਬੰਦੇ ਮਾਰੂੰਗੀ ਜਿਨ੍ਹਾਂ ਤੋਂ ਮੈਨੂੰ ਗੁੱਸਾ ਹੈ। ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕਹੀ ਕਿ ਇਹਦੇ ਬਾਅਦ ਘੱਟੋ ਘੱਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ, ਚਮਚੇ ਬੈਨ ਆ ਸਾਡੇ ਘਰ 'ਚ। ਤੇ ਬਹੁਤ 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 ਰੀਝ ਨਾਲ ਫਿਲਮ ਬਣਾਈ ਹੋਈ ਆ ਓਨੈਸਟਲੀ, ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ, ਡਾਇਲੌਗ ਤੋਂ ਲੈ ਕੇ, ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟ ਆ। 2 ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ। It is mind bloody blowing. ਜੇ ਤੁਸੀਂ ਦੇਖੋਗੇ ਤਾਂ ਹੀ 3, 4, 5 ਬਣੂਗੀ। So see you in the theatres on the 2nd of Feb.
ਇਹਦਾ ਜਵਾਬ Pamma ਦੇਊਗਾ ਤਾਂ ਬੈਟਰ ਆ। ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੌਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੌਗ ਪੰਮੇ ਨੂੰ ਦਿੱਤੇ। ਮੈਂ ਰੱਖ ਸਕਦਾ ਹੀ ਡਾਇਲੌਗ ਮੇਰੇ ਹੀ ਲਿਖੇ ਹੋਏ ਨੇ।
ਹਾਂ ਬਿਲਕੁਲ।
ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ Geje ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ, ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ, ਬੜੇ ਲੋਕੀ ਕਮੈਂਟ ਕਰਦੇ ਸੀ, ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ, ਐ ਤਾਂ ਨਹੀਂ ਕਰਤਾ, ਉਹ ਤਾਂ ਨਹੀਂ ਕਰਤਾ। ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ। ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ, ਜੋ ਜ਼ਰੂਰੀ ਸੀ ਉਹੀ ਬਣਾਇਆ।
ਬਿਲਕੁਲ
Thank you, thank you, thank you sir,
ਬਿਲਕੁਲ। ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ। ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
thank you ਜੀ।
WARNING 2 ਰਿਲੀਜ਼ ਹੋਣ ਜਾ ਰਹੀ ਹੈ ਜੀ 2 ਫਰਵਰੀ ਨੂੰ, ਸੈਕੰਡ ਪਾਰਟ ਤੇ 2 ਫਰਵਰੀ ਤੇ ਸੈਕੰਡ ਮਹੀਨਾ ਤੇ 2 ਘੰਟੇ ਦੀ। ਦੇਖੋ ਕਿੰਨੇ ਦੋ ਤੇ ਦੂਏ ਇਕੱਠੇ ਹੋ ਗਏ।
Thank you ਜੀ, thank you, thank you, ਧੰਨਵਾਦ ਤੁਹਾਡਾ ਸਾਰਿਆਂ ਦਾ, ਹਨਾ। ਜਦੋਂ ਵੀ ਕਿਤੇ ਕੋਈ ਸਾਡੀ ਫਿਲਮ ਆਉਂਦੀ ਆ ਤਾਂ ਤੁਸੀਂ ਸਾਰੇ ਜਾਣੇ ਬਹੁਤ ਸਾਥ ਦਿੰਦੇ ਆ। Social Media ਦਾ ਅੱਜ ਕੱਲ੍ਹ ਜ਼ਮਾਨਾ ਤੇ ਚੰਡੀਗੜ੍ਹ ਮੁਹਾਲੀ ਦਾ ਜਿਹੜਾ Social Media ਵਾਲੇ ਜਿੰਨੇ ਤੁਸੀਂ ਹੈਗੇ ਆ, ਸਾਡਾ ਬਹੁਤ ਸਾਥ ਦਿੰਦੇ ਆ। ਤੇ ਅੱਜ PREMIERE ਆ, ਹੁਣ ਗੱਲ ਜੀ ਸੁੱਝ ਨਹੀਂ ਰਹੀ। ਹਾਂ,
ਮੈਂ ਕਿਹਾ ਅੱਜ Geje ਕਾਬੂ ਆਊ ਕਿ ਨਹੀਂ ਆਊ?
ਉਹ ਅੱਜ ਅਸਲ 'ਚ ਫਿਲਮ ਦਾ PREMIERE ਆ, ਹੋਰ ਕੁਛ ਸੁੱਝ ਹੀ ਨਹੀਂ ਰਿਹਾ, ਸਮਝ ਹੀ ਨਹੀਂ ਆ ਰਹੀ ਵੀ ਕੀ ਕਰੀਏ ਕੀ ਨਹੀਂ। ਊਂ ਤਾਂ ਸਵੇਰੇ 3 ਕਾਲਜਾਂ 'ਚ ਪ੍ਰਮੋਸ਼ਨ ਕਰਕੇ ਆਏ ਆ, ਪਰ ਇੱਥੇ ਥੋੜਾ ਜਿਹਾ ਹੈ।
ਪ੍ਰਿੰਸ ਭਾਜੀ, ਇਹ ਉਹੀ ਫਿਲਮ ਹੈ ਜਿਹਦੇ ਮਤਲਬ ਅਸੀਂ ਕਹੀਏ ਕਿ ਸੰਘਰਸ਼ ਤੁਹਾਡਾ ਬੜਾ ਲੰਬਾ ਸੀਗਾ, ਪਰ ਬੱਚੇ ਬੱਚੇ ਦੇ ਮੂੰਹ ਦੇ ਉੱਤੇ ਹੋ ਗਿਆ Pamma Pamma.
ਹਾਂ, ਨਹੀਂ, ਵਾਹਿਗੁਰੂ ਨੇ ਮਿਹਰ ਕੀਤੀ ਹੈ, ਬਿਲਕੁਲ ਬਿਲਕੁਲ ਜੀ ਜੀ ਜੀ। ਬਸ ਚੰਗਾ ਲੱਗ ਰਿਹਾ, ਬਾਬਾ ਰੱਖੇ ਮਿਹਰ। ਤੇ ਸਾਨੂੰ ਆਏ ਆ ਵੀ ਗਿੱਪੀ ਬਾਈ ਸਾਡੇ ਤੇ ਇੰਨਾ ਫੇਥ ਕਰਦੇ ਆ, ਹਨਾ, ਤੇ ਵੀ ਭਾਨੇ ਬਾਈ ਦੀ ਡਿਊਟੀ ਲਾਈ ਹੁੰਦੀ ਵੀ ਅੱਖਾਂ ਬੰਦ ਕਰਕੇ ਇਹਨਾਂ ਨੂੰ ਪੈਸੇ ਫੜਾਈ ਜਾਂਦੇ ਆ ਅਮਰ ਵਰਗਿਆਂ ਨੂੰ, ਤੇ ਉਹਦੇ ਤੇ ਅਸੀਂ ਖਰੇ ਉਤਰੀਏ ਸਾਰੇ ਜਾਣੇ। ਜ਼ੋਰ ਸਾਡਾ ਫੁੱਲ ਲੱਗਿਆ ਹੋਇਆ ਤੇ ਇੰਨਾ ਕੁ ਵਾਅਦਾ ਵੀ ਸਾਡੇ ਡਾਇਰੈਕਟਰ ਨੇ ਜਿਹੜਾ ਦਿਖਾਇਆ ਮਾਹੌਲ, ਨਿਰਾਸ਼ ਨਹੀਂ ਹੁੰਦੇ ਤੁਸੀਂ।
ਨਿਰਾਸ਼ ਨਹੀਂ ਹੋਣ ਦਾ ਮੈਂ 101%।
ਹਾਂ ਹਾਂ,
ਪਿਛਲੀ ਵਾਰੀ ਜਦੋਂ ਸ਼ਿੰਦੇ ਦੇ ਕੈਰੈਕਟਰ 'ਚ ਸੀ ਨਾ, ਤਾਂ ਪੰਮੇ ਨੇ ਬੜਾ ਭਜਾਇਆ ਹੈ ਨਾ, ਕਦੀ
ਨਹੀਂ, ਸ਼ਿੰਦੇ ਨੇ ਪੰਮੇ ਨੂੰ ਭਜਾਇਆ ਸੀ।
ਅੱਛਾ, ਵਾਰਨਿੰਗ ਵੀ ਮੂੰਹ ਤੇ ਆ ਕੇ ਦੇਣੀ ਬਣਦੀ ਸੀ।
ਜੀ।
ਸੋ ਇਸ ਵਾਰੀ ਜਦੋਂ ਕੀਪਾ ਆ ਰਿਹਾ, ਹੁਣ ਕੀਪਾ ਭਜਾਊਗਾ ਜਾਂ ਫਿਰ ਇਸ ਵਾਰੀ ਵੀ ਪੰਮਾ ਨਹੀਂ ਭਜਾਊਗਾ?
ਨਹੀਂ, ਬਹੁਤ ਅਮੇਜ਼ਿੰਗ ਮਾਹੌਲ ਆ, ਯੂਨੀਵਰਸ ਆ। ਮੈਂ ਹਮੇਸ਼ਾ ਕਹਿੰਦਾ ਨਾ ਵਾਰਨਿੰਗ ਤੇ ਮੈਂ ਲੱਕੀ ਫੀਲ ਕਰਦਾ ਕਿ ਮੈਂ ਇੱਕੋ ਹੀ ਫਰੈਂਚਾਈਜ਼ੀ ਵਿੱਚ ਦੋ ਕਰੈਕਟਰ ਨਿਭਾ ਰਿਹਾ ਕੀਪੇ ਦਾ। ਸੋ ਐਡਵਾਂਸ ਬੁਕਿੰਗ ਵੀ ਓਪਨ ਹੋ ਗਈ ਆ ਸਾਰੀ ਜਗ੍ਹਾ।
ਬਿਲਕੁਲ।
ਤੇ thank you ਸਾਰੇ ਮੀਡੀਆ ਦਾ, ਸਾਰੇ ਦਰਸ਼ਕਾਂ ਦਾ, ਜਿਨ੍ਹਾਂ ਨੇ ਵਾਰਨਿੰਗ ਨੂੰ ਹਮੇਸ਼ਾ ਪਿਆਰ, ਬਿਲਕੁਲ ਨਿਰਾਸ਼ ਨਹੀਂ ਹੋਣ ਦਿਆਂਗੇ। ਜਿਵੇਂ 1 ਨੂੰ ਪਿਆਰ ਦਿੱਤਾ, 2 ਉਹਦੇ ਤੋਂ ਹੀ ਵੱਡਾ ਕਰਾਂਗੇ।
ਅਮਰ ਉਹਦੇ ਵੀਰੇ ਨੂੰ ਪੁੱਛਾਂਗੇ, ਬਾਈ ਜੀ, ਤੁਸੀਂ ਜਦ ਮੈਂ ਦੀ ਗੱਲ ਸ਼ੇਅਰ ਕੀਤੀ ਸੀਗੀ ਕਿ ਗਿੱਪੀ ਬਾਜੀ ਨੂੰ ਕਿਹਾ ਕਿ ਹੁਣ ਮੈਂ ਅਸਿਸਟੈਂਟ ਡਾਇਰੈਕਟਰ ਨਹੀਂ, ਮੈਂ ਡਾਇਰੈਕਟਰ ਹੀ ਕਰਨਾ ਚਾਹੁੰਦਾ, ਤਾਂ ਉਹਨਾਂ ਨੇ ਕਿਹਾ ਮੇਰੇ ਕੋਲ ਆਈਡੀਆ ਹੈ, ਤੇ ਉਹ ਤੁਸੀਂ ਪਿਛਲੀ ਵਾਰੀ ਪ੍ਰੂਵ ਕਰਤਾ ਸੀ, ਇਸ ਵਾਰੀ ਹੁਣ ਫਿਰ ਕੀ ਕਹੋਗੇ?
ਨਹੀਂ, ਹੁਣ ਜਦੋਂ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਆ, ਜੇ ਪਹਿਲੀ ਫਿਲਮ ਹਿੱਟ ਗਈ ਹੋਵੇ, ਦੂਜੀ ਤੇ ਆ ਜ਼ਿੰਮੇਵਾਰੀ ਵਧੀ ਆ, ਪਰ ਇਹ ਹੈ ਕਿ ਅਸੀਂ ਜ਼ਿੰਮੇਵਾਰੀ ਤੇ ਆਪਣੀ ਤੇ ਪੂਰੇ ਖਰੇ ਉਤਰਾਂਗੇ, 101% ਦੇਵਾਂਗੇ। ਅਸੀਂ ਆਪਣੇ ਵੱਲੋਂ ਮਤਲਬ ਪੂਰਾ ਜ਼ੋਰ ਲਾਇਆ, ਪੂਰੀ ਮਿਹਨਤ ਕੀਤੀ ਹੋਈ ਆ, ਠੀਕ ਆ।
ਪੂਰੀ ਮਿਹਨਤ ਕੀਤੀ,
ਤੁਹਾਨੂੰ BGM, ਤੁਹਾਨੂੰ VFX, ਤੁਹਾਨੂੰ ਵਿਜ਼ੂਅਲ, ਉਹਦੀ ਗਾਰੰਟੀ ਦਿੰਦੇ, ਤੁਹਾਨੂੰ ਪੂਰਾ ਸਵਾਦ ਆਊ।
ਸਰਟੀਫਿਕੇਟ ਦੱਸੋ।
ਅਸੀਂ ਕਦੇ ਇੰਨਾ ਧਿਆਨ ਨਹੀਂ ਦਿੱਤਾ। ਆਪਾਂ ਤਾਂ ਇਹ ਸਾਡਾ ਤਾਂ ਇਹ ਹੁੰਦਾ ਵੀ ਮਿਹਨਤ ਕਰੋ, ਚੀਜ਼ ਬਣਾਓ। ਇਹ ਤਾਂ ਆਡੀਅੰਸ ਇਹਨਾਂ ਨੇ 2 ਤਰੀਕ ਨੂੰ ਸਾਨੂੰ ਦੱਸਣਾ, ਸਾਨੂੰ ਸਰਟੀਫਿਕੇਟ ਦੇਣਾ ਵੀ ਭਾਈ ਤੁਹਾਡੇ 33 ਨੰਬਰ ਹੈ ਕਿ 67 ਹੈ ਕਿ 97 ਹੈ, 99 ਨਹੀਂ 97।
ਅਸੀਂ ਆਪਣਾ ਕੰਮ ਕੀਤਾ ਸੀ, ਇੰਨਾ ਧਿਆਨ ਨਹੀਂ ਦਿੱਤਾ ਗਿਆ। ਹਾਂ।
ਉਹ ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ
ਨਾ।
ਧਰ ਲੋ ਫਿਰ ਚਾਹ, ਪੰਮਾ ਬਾਈ ਜੀ ਆਏ ਨੇ। ਅਸਲ 'ਚ ਡਾਇਲੌਗ ਬੋਲਣ ਦਾ ਸਵਾਦ ਬਾਈ ਪਤਾ ਕਿੱਥੇ ਆਉਂਦਾ? ਜਦੋਂ ਅੱਗੋਂ ਆਉਂਦੀ ਹੈ ਨਾ ਕੂ ਠਾ ਚੀ, ਇਹ ਹੁਣ ਆਪਣੇ ਸਾਰੇ ਸਪੈਸਟੀਕੇਟਡ ਸਾਹਿਬ ਮੀਡੀਆ ਵਾਲੇ ਉਹ ਉਵੇਂ ਕਰਕੇ ਮਾਹੌਲ ਆ। ਆਏ, thank you, thank you ਵੀਰੇ।
ਤੁਹਾਨੂੰ ਸਵਾਲ ਹੈ।
ਹਾਂਜੀ।
ਪ੍ਰੋਮੋ 'ਚ ਜਿਹੜਾ ਟ੍ਰੇਲਰ ਸੀਗਾ, ਉਹ 'ਚ ਕਿਹਾ ਸੀ ਵੀ ਟ੍ਰੇਲਰ ਹੈ, ਫਿਲਮ ਹਲੇ ਬਾਕੀ ਹੈ, ਤੇ ਹੁਣ ਫਿਲਮ ਦੱਸੋ ਫਿਰ ਆ ਗਈ ਹੁਣ ਮੈਦਾਨ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਸਾਨੂੰ ਤਾਂ ਖੁਸ਼ੀ ਹੈ ਵੀ ਇੰਨੇ ਤੁਸੀਂ ਸਾਰੇ ਜਾਣੇ ਇੱਥੇ ਇਕੱਠੇ ਹੋਏ ਹੋ ਤੇ ਫਿਲਮ ਤੇ ਤਾਂ ਅਸੀਂ ਪੂਰਾ ਜ਼ੋਰ ਲਾਇਆ, ਡਾਇਰੈਕਟਰ ਸਾਹਿਬ ਤੋਂ ਲੈ ਕੇ ਮਤਲਬ ਸਾਡੇ ਜਿੰਨੇ ਏਡੀ ਸੀਗੇ, ਲਾਈਟਮੈਨ, ਸਾਰਿਆਂ ਦਾ ਯੋਗਦਾਨ ਆ। ਸੋ ਬਸ ਆਹ ਸੀ ਟ੍ਰੇਲਰ, ਫਿਲਮ ਤਾਂ ਹੁਣ ਦੇਖਣੀ ਆ ਆਪਾਂ। ਹਾਂ।
ਅੱਛਾ, ਸੀਟੀ ਬਾਈ ਕਿੰਨਾ ਐਕਸਾਈਟਡ ਹੈ?
ਹੈ ਜੀ।
ਕਿੰਨੇ ਐਕਸਾਈਟਡ ਹੋ ਅੱਜ ਹੁਣ?
ਪਰਦੇ ਤੇ ਆਪਾਂ ਸਾਰੇ ਜਣੇ ਮਿਲ ਕੇ ਫਿਲਮ ਦੇਖ ਰਹੇ ਹਾਂ।
ਐਕਸਾਈਟਡ ਬਹੁਤ ਆ ਬਾਈ, ਕਿਉਂਕਿ ਦੇਖੋ ਜਿਵੇਂ ਕਹਿੰਦੇ ਨੇ ਅੱਜ ਰਿਜ਼ਲਟ ਆਉਣਾਗਾ, ਸਾਨੂੰ ਬਹੁਤ ਐਕਸਾਈਟਮੈਂਟ ਆ ਤੇ ਜੋ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਕਰਵਾਇਆ, ਜੋ ਲਿਖਿਆ ਸਾਡੇ ਲਈ, ਅਸੀਂ ਉਹ ਕੀਤਾ। ਅੱਜ ਉਹ ਫਾਈਨਲੀ ਅਸੀਂ ਆਪਣੇ ਆਪ ਨੂੰ ਦੇਖਾਂਗੇ ਤੇ ਸਾਨੂੰ ਸਾਰੇ ਦੇਖਣਗੇ, ਸੋ ਅਸੀਂ ਬਹੁਤ ਖੁਸ਼ ਆਂਗੇ। ਬਾਬਾ ਮਿਹਰ ਕਰੇ, ਚੜ੍ਹਦੀਆਂ ਕਲਾਂ 'ਚ ਰੱਖੇ ਤੇ ਬਹੁਤ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ।
ਸੀਟੀ ਭਾਜੀ ਸਾਨੂੰ ਸੀਟੀ ਵਜਾ ਕੇ ਦਿਖਾਣਗੇ ਜਾਂ ਨਹੀਂ?
ਉਹ ਫਿਲਮ 'ਚ ਪਤਾ ਲੱਗੂ ਤੁਹਾਨੂੰ ਨਹੀਂ ਸੀਟੀ ਕੌਣ ਵਜਾਉਂਦਾ।
ਉਹਦੇ 'ਚ ਪਤਾ ਲੱਗੂ ਵੀ ਸੀਟੀ ਇਹ ਵਜਾਉਂਦੇ ਕਿ ਇਹਨਾਂ ਦੀ ਸੀਟੀ ਵੱਜਦੀ।
ਉਹ ਫਿਲਮ
ਇਹ ਫਿਲਮ 'ਚ।
ਭਾਜੀ, ਉਹ ਡਾਇਲੋਗ ਇੱਕ ਵਾਰੀ ਉਹ ਸੀਟੀ ਵਜਾ ਦੇਣ, ਤੁਸੀਂ ਉਹ ਡਾਇਲੋਗ ਬੋਲ ਦਿਓ।
ਉਹ ਵਾਲਾ ਡਾਇਲੋਗ।
ਅੱਛਾ, ਉਹ ਕਹਿੰਦੇ ਨੇ, ਕਹਿੰਦਾ ਇਹਨੂੰ 15 16 ਤਰ੍ਹਾਂ ਦੀਆਂ ਸੀਟੀਆਂ ਵਜਾਉਣੀਆਂ ਆਉਂਦੀਆਂ ਨੇ, ਤਾਂ ਹੀ ਤਾਂ ਇਹਦਾ ਨਾਂ ਸੀਟੀ ਹੈ।
ਜਿਹੜੀ ਇਹਦੀ ਸੀਟੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਠੀਕ ਹੈ ਜੀ।
ਇਹਦੇ ਚ ਆਉਂਦੀ ਹੈ ਆਵਾਜ਼ ਆਉਂਦੀ ਪਈ ਕਿ ਵੈਸੇ ਹੀ ਤਾਂ ਨਹੀਂ ਰੱਖੇ ਹੋਏ? ਨਹੀਂ, ਮੈਂ ਕਹਿੰਦਾ ਨਹੀਂ, ਉੱਚਾ ਬੋਲ ਲਈਏ ਥੋੜਾ।
ਆਜੋ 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 ਆਜੋ।
ਹੈਪੀ ਵੀਰਾ ਆ।
ਚੰਨ ਦਾ ਨਾਂ ਚੰਨ ਅੜੀਏ।
ਚੰਨ ਗਾਣਾ।
ਤੇਰੇ ਤੋਂ ਰੱਖਿਆ ਹੋਣਾ।
ਹੁਣ ਦੋ ਲੈਣਾ,
ਦੋ ਲੈਣਾ।
ਜਿਹਨੇ ਫਿਲਮ ਨੂੰ ਚਾਰ ਚੰਦ ਲਾਤੇ ਗਾਣੇ।
ਹਾਂ।
ਗਾਣਾ ਲਿਖਣਾ ਸੀਗਾ।
ਹਾਂਜੀ।
ਪਹਿਲਾਂ ਤੇ ਐਕਸ਼ਨ ਫਿਲਮ ਸੀ, ਪੂਰਾ ਫੁੱਲ ਐਕਸ਼ਨ ਸੀਗਾ ਵਾਰਨਿੰਗ ਇਸ ਵਾਰੀ ਥੋੜੀ ਕਹਾਣੀ ਵੀ ਮਿਕਸ ਹੈਗੀ ਹੈ।
ਹਾਂਜੀ। ਹਾਂਜੀ।
ਸੋ ਜਦੋਂ ਗਾਣਾ ਲਿਖਣਾ ਸੀ, ਤੁਹਾਡਾ ਥਾਟ ਕੀ ਸੀਗਾ ਇਸ ਗਾਣੇ ਨੂੰ ਲਿਖਣ ਦਾ?
ਬਾਈ, ਬਸ ਮੈਨੂੰ ਆਈ ਸੀਗਾ ਕਿ ਕੁਝ ਵੱਖਰਾ ਹੋ ਜਾਵੇ। ਬਾਈ ਉਹਨਾਂ ਦੀ ਫਿਲਮ ਆ ਨਾ, ਪਹਿਲਾਂ ਹੀ ਵਾਰਨਿੰਗ ਬਹੁਤ ਵੱਡੀ ਫਿਲਮ ਆਈ, ਮਤਲਬ ਮੇਰੇ ਲਈ ਬਹੁਤ ਵੱਡੀ ਗੱਲ ਆ ਵਾਰਨਿੰਗ ਦੇ ਚਲੋ ਗਾਣੇ ਕਰਦੇ ਆ। ਮੈਂ ਬਾਈ ਨਾਲ ਅਸੀਂ ਪਹਿਲਾਂ ਇਕੱਠੇ ਨੇ ਫਿਲਮ ਕੀਤੀ, ਮੈਂ ਤੇ ਪ੍ਰਿੰਸ ਬਾਈ ਨੇ, ਹਨਾ?
ਟੈਨਸ਼ਨ।
ਤੇ ਪਹਿਲਾਂ ਤਾਂ ਗਿੱਪੀ ਬਾਈ ਦਾ ਜਦੋਂ ਵੀ ਸਾਨੂੰ ਕੰਮ ਹੁੰਦਾ ਤੇ ਐ ਹੁੰਦਾ ਵੀ ਚਲੋ ਆਪਣਾ ਘਰ ਦਾ ਮਾਹੌਲ ਹੋ ਜਾਂਦਾ। ਸੋ ਇਸ ਵਾਰ ਹੋਰ ਘਰ ਦੀ ਫਿਲਮ ਸੀ, ਸਾਰੇ ਬੰਦੇ ਆਪਣੇ ਘਰ ਦੇ ਨੇ, ਹਨਾ ਜੀ? ਤੇ ਮੈਨੂੰ ਬਸ ਐਂ ਸੀ ਕਿ ਚੰਗਾ ਗਾਣਾ ਹੋ ਜਾਵੇ ਬਾਈ, ਮੈਂ ਕੁਝ ਯਾਦ ਨਹੀਂ ਸੋਚਿਆ।
ਸਟੋਰੀ ਦਾ ਕੋਈ ਬਰੀਫ ਮਿਲਿਆ ਸੀ?
ਭਾਜੀ ਨਹੀਂ, ਚੰਨ ਲਈ ਕੋਈ ਬਰੀਫ ਨਹੀਂ ਸੀ। ਚੰਨ ਲਈ ਬਸ ਇੱਕ ਰੋਮਾਂਟਿਕ ਗਾਣਾ ਸੀ ਕਿ ਵਧੀਆ ਗੀਤ ਹੋਣਾ ਚਾਹੀਦਾ, ਬਸ ਇੰਨਾ ਕੀ ਬਰੀਫ ਸੀ।
ਫਿਰ ਉਹ ਗਾਣੇ ਦੇ ਹਿਸਾਬ ਨਾਲ ਫਿਰ ਅੱਗੇ ਹੀ ਫਿਲਮ ਤੋਰੀ, ਗਾਣਾ ਹੀ ਵਧੀਆ।
ਮੈਂ ਬਾਈ ਚੰਨ ਵਾਲਾ ਬਣਾਇਆ, ਫਿਰ ਇਹਨਾਂ ਨੇ ਮਾਹੌਲ ਦੇਖਿਆ ਔਰ ਬਾਈ ਉਹਨਾਂ ਨੇ ਵੀ ਐਂ ਦੇਖੀ ਐ ਜਾਂ ਕੁਛ।
ਅੱਛਾ, ਜਿਹੜਾ ਗਾਣਾ ਸੀ ਪੰਮੇ ਨੇ ਨਰੇਟ ਤਾਂ ਨਹੀਂ ਕੀਤਾ ਸੀ ਹੌਲੀ ਹੌਲੀ?
ਇਹ ਪੰਮੇ ਬਾਈ ਦੀ ਜਿਹੜੀ ਨਰੇਸ਼ਨ ਆ, ਉਹ ਬੋਲੀ ਬਾਈ ਕਰਦਾ ਇਹ ਬਹੁਤ ਸਿਰਾ ਲਾਉਂਦਾ ਨਹੀਂ, ਕੁਛ ਮਾੜੀ ਕਰਦੇ।
ਨਹੀਂ, ਉਹ ਤਾਂ ਨਹੀਂ, ਉਹ ਬਾਈ ਵੈਸੇ ਗੱਲ
ਨਹੀਂ, ਮੰਨ ਲਓ ਮੈਨੂੰ ਤੁਸੀਂ ਮੰਨ ਲਓ ਨਹੀਂ, ਮੰਨ ਲਓ ਵੀ ਮੈਨੂੰ ਤੁਸੀਂ ਚੰਨ ਗਾਣੇ ਲਈ ਨਰੇਟ ਕਰਨਾ ਵੀ ਯਾਰ ਰੋਮਾਂਟਿਕ।
ਬੋਲਦੇ ਮਾੜਾ ਜਿਹਾ। ਕਰਦੇ। ਹਾਂ।
ਕਿੱਦਾਂ ਕਿੱਦਾਂ?
ਵੀ ਚੰਨ ਗਾਣਾ ਮੈਨੂੰ ਪੰਮੇ ਬਾਈ ਨੇ ਕਹਿਣਾ ਵੀ ਯਾਰ ਇੱਕ ਇਹੋ ਜਿਹਾ ਗਾਣਾ ਹੋਣਾ ਚਾਹੀਦਾ ਫਿਲਮ 'ਚ ਯਾਰ, ਇਦਾਂ ਦੀ ਗੱਲਬਾਤ।
ਹੈਪੀ ਵੀਰੇ, ਗਾਣਾ ਮਤਲਬ ਇਦਾਂ ਦਾ ਵੀ ਮਾਹੌਲ ਬਣ ਜੇ ਫਿਲਮ ਦੇ ਵਿੱਚ, ਉੱਚੀ ਨਹੀਂ ਨਿਕਲਣੀ।
ਕੀ ਬਾਤ ਹੈ ਯਾਰ। ਨਹੀਂ ਯਾਰ, ਬੜਾ ਸੋਹਣਾ ਬਾਈ, ਬੜਾ ਵਧੀਆ ਹੈ। ਮਹਾਰਾਜ ਤੰਦਰੁਸਤੀਆਂ ਬਖਸ਼ੇ, ਸਾਰੀ ਟੀਮ ਦਾ ਬੜਾ ਸੋਹਣਾ ਕੰਮ ਹੈ। ਸਾਡਾ ਤਾਂ ਇੱਕ ਗੀਤ ਕਰਕੇ ਹੀ ਲੰਘ ਜਾਣਾ, ਇਹਨਾਂ ਦੀ ਬਹੁਤ ਵੱਡੀ ਮਿਹਨਤ ਹੈ ਸਾਰਿਆਂ ਦੀ। ਬਹੁਤ ਬਹੁਤ ਵਧੀਆ, ਬੜਾ ਘੈਂਟ ਕੰਮ ਹੈ।
ਅੱਗੇ ਕੀ ਹੁਕਮ ਹੈ ਜੀ?
ਓਕੇ ਜੀ।
ਠੀਕ ਹੈ ਜੀ।
Thank you by, thank you.
Okay ਜੀ, thank you.
Thank you, ਕਿਆ ਬਾਤ।